ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੌਜੂਦਾ ਸਰਕਾਰ ਤੇ ਸਰਕਾਰ ਨਾਲ ਸੰਬੰਧਿਤ ਲੋਕਾਂ ਵੱਲੋਂ ਜਿਹੜੀਆਂ ਸਿੱਖੀ, ਸਿੱਖੀ ਮਰਯਾਦਾ, ਸਿੱਖੀ ਪਰੰਪਰਾਵਾਂ ਦਾ ਮਜ਼ਾਕ ਉੜਦਾ ਦਿਖਾਈ ਦਿੱਤਾ, ਜਿਹੜਾ ਕਿ ਸ਼ਤਾਬਦੀ ਜਿਹੜੀ ਹੈ ਉਸ ਦੇ ਵਿੱਚ। ਹੁਣ ਕੱਲ ਇੱਕ ਨਵੀਂ ਜਿਹੜੀ ਖਬਰ ਦੇਖਣ ਵਿੱਚ ਆਈ ਆ, ਬੜਾ ਅਫਸੋਸ ਹੋਇਆ। ਇੱਕ ਐਮਐਲਏ ਜਿਹਨੂੰ ਬੜੇ ਸਾਰੇ ਲੋਕ ਇੱਕ ਬਹੁਮਤ ਦਿੰਦੇ ਆ ਤੇ ਉਹਨੂੰ ਚੁਣ ਕੇ ਭੇਜਦੇ ਆ ਤੇ ਉਹ ਤੋਂ ਆਸ ਕਰਦੇ ਆ ਕਿ ਇਹ ਸਾਡੇ ਸੰਵਿਧਾਨ ਦੀ ਵੀ ਰਾਖੀ ਕਰੇਗਾ, ਸਾਡੇ ਧਰਮ ਦੀ ਰਾਖੀ ਕਰੇਗਾ, ਸਾਡੇ ਸਾਰਿਆਂ ਦੇ ਹੱਕਾਂ ਦੀ ਗੱਲ ਕਰੇਗਾ। ਸੋ ਹੈਰਾਨੀ ਇਸ ਗੱਲ ਦੀ ਕਿ ਡੇਰਾ ਬਾਬਾ ਨਾਨਕ ਤੋਂ ਇੱਕ ਆਮ ਆਦਮੀ ਦਾ ਐਮਐਲਏ ਰੰਧਾਵਾ, ਜਿਹੜਾ ਗੱਲਬਾਤ ਤੋਂ ਇਦਾਂ ਲੱਗ ਰਿਹਾ ਕਿ ਉਹ ਹੁਣ ਬਹੁਤ ਵੱਡਾ ਇੱਕ ਜਿਹੜਾ ਮਹਾਨ ਵਿਅਕਤੀ ਬਣ ਗਿਆ, ਜਿਹੜਾ ਕਿ ਦਸਤਾਰ ਦੇ ਨਾਲ ਏਡਾ ਵੱਡਾ ਕੋਝਾ ਮਜ਼ਾਕ ਕਰ ਰਿਹਾ ਕਿ ਦਸਤਾਰਾਂ ਲਹਿ ਗਈਆਂ, ਇਹਦੇ ਚ ਕੀ ਹੋ ਗਿਆ? ਕਹਿੰਦਾ ਕਹਿੰਦਾ ਮੇਖਾਂ ਕਿੱਲ ਲੱਗੇ ਹੁੰਦੇ ਦਸਤਾਰ ਨਾਲ। ਬੜੀ ਹੈਰਾਨੀ ਦੀ ਗੱਲ ਆ। ਇਹ ਐਮਐਲਏ ਸਾਹਿਬ, ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ, ਪਰ ਮਾਣ ਕਰਨਾ ਛੱਡ ਦਿਓ, ਕਿਉਂਕਿ ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ ਉਹਦੇ 'ਚ ਕਿਹੜਾ ਕਿੱਲ ਮੇਖਾਂ ਲੱਗੀਆਂ। ਸੋ ਇਸ ਕਰਕੇ ਜੋ ਤੁਸੀਂ ਕੱਲ ਗੁਲ ਖਿਲਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾੜਾ ਕਾਰਾ ਵਾ ਤੇ ਖਾਸ ਤੌਰ ਤੇ ਤਾਂ ਭਗਵੰਤ ਮਾਨ ਦੇ ਉਸ ਵਾਅਦਿਆਂ ਦੀ ਵਾਅਦਾ ਖਿਲਾਫੀ ਆ। ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸਿਸੋਦੀਆ ਦੇ ਕਹਿਣ ਤੇ ਕਿ ਆ ਦਾਮ ਦਾਮ ਛੰਡ ਭੇਦ ਜਿਹੜਾ ਉਹ ਨੀਤੀ ਬਣਾਈ ਆ, ਉਹਦੇ ਤਹਿਤ ਤੁਸੀਂ ਦਸਤਾਰਾਂ ਲਾਹੀਆਂ। ਭਾਵੇਂ ਕਿ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪਲਟਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੇ। ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ ਐਮਐਲਏ ਆ, ਉਹ ਜਿਹੜਾ ਦਸਤਾਰ ਦਾ ਇੰਨਾ ਮਜ਼ਾਕ ਬਣਾਉਂਦਾ ਕਿ ਦਸਤਾਰ ਉਤਰਨੀ ਕੋਈ ਖਾਸ ਗੱਲ ਨਹੀਂ ਹੈਗੀ। ਆਪਣੇ ਆਪ ਨੂੰ ਉਸ ਦੇ ਹੰਕਾਰ ਜਿਹੜਾ ਚੜ੍ਹ ਕੇ ਬੋਲਦਾ, ਇਹ ਬੜੀ ਮਾੜੀ ਗੱਲ।